99 ਪੈਸੇ ਡੀਜ਼ਲ ਤੇ ਵਧਾਏ ਗਏ ਨੇ ਜਦਕਿ ਅਜ ਤੱਕ ਕਦੀ ਐਸਾ ਹੋਇਆ ਨਹੀਂ ਸੀ ਵੀ 99 ਪੈਸੇ ਡੀਜ਼ਲ ਤੇ ਜਿਵੇਂ 68 ਪੈਸੇ ਪੈਟਰੋਲ ਤੇ ਹੋਇਆ ਤੇ ਇਹ ਅਜ ਤੱਕ ਕਦੀ ਨਹੀਂ ਹੋਇਆ ਸੀ ਹਮੇਸ਼ਾ ਡੀਜ਼ਲ ਤੇ ਭਾਰ ਘਟ ਪਾਇਆ ਜਾਂਦਾ ਸੀ ਐਤਕੀ ਡੀਜ਼ਲ ਤੇ ਵੀ ਭਾਰ ਵਧ ਪਾਇਆ ਤੇ ਮੈਂ ਸਮਝਦਾ ਵੀ ਇਹ ਕਿਸਾਨਾਂ ਨਾਲ ਵੀ ਧੋਖਾ ਆ ਟ੍ਰਾਂਸਪੋਰਟਰਾਂ ਨਾਲ ਵੀ ਧੋਖਾ ਆ ਔਰ ਆਮ ਜਨਤਾ ਨਾਲ ਵੀ ਧੋਖਾ ਹੈ ਕਿਉਂਕਿ ਜੇ ਮਾਲ ਪਹਾੜ ਵਧੇਗਾ ਤੇ ਇਹ ਜਿਹੜੀਆਂ ਆਮ ਖਾਦੇ ਦੀਆਂ ਚੀਜ਼ਾਂ ਹੈਗੀਆਂ ਖਾਣ ਪੀਣ ਦੀਆਂ ਸਬਜ਼ੀਆਂ ਹੈਗੀਆਂ ਨਾ ਸਾਰਿਆਂ ਦੇ ਭਾਅ ਜਿਹੜੇ ਆ ਬਦਲ ਗਏ ਇਹ ਦੇਖੋ ਹਿਮਾਚਲ ਵਰਗਾ ਇੱਕ ਸਟੇਟ ਜਿਹੜਾ ਇੱਕ ਛੋਟਾ ਜਿਹਾ ਸਟੇਟ ਹੈ ਉਹ 2020 ਦੇ ਵਿੱਚ ਕੋਵਿਡ ਤੋਂ ਪਹਿਲਾਂ 2020 ਦੇ ਵਿੱਚ 440 ਕਰੋੜ ਰੁਪਏ ਉਹਨਾਂ ਦੀ ਰੈਵਨਿਊ ਸੀਗੀ ਸਾਲਾਨਾ ਪੈਟਰੋਲ ਔਰ ਡੀਜ਼ਲ ਤੋਂ ਕੋਵਿਡ ਤੋਂ ਬਾਅਦ ਉਹ ਸਾਡੇ ਤੋਂ 5 ਰੁਪਏ ਲੀਟਰ ਸਸਤੇ ਹੋ ਗਏ ਲੇਕਿਨ ਦੂਸਰੇ ਪਾਸੇ ਤੁਸੀਂ ਦੇਖੋ ਕਿ ਇਹ ਚਾਰ ਸਾਲਾਂ ਦੇ ਵਿੱਚ ਜਿਹੜੀ ਸੂਬਾ 440 ਕਰੋੜ ਰੁਪਏ ਇਕੱਠਾ ਕਰਦਾ ਸੀ ਉਹ 1529 ਕਰੋੜ ਰੁਪਏ ਇਕੱਠਾ ਕਰਨ ਲੱਗ ਪਿਆ 350% ਗ੍ਰੋਥ ਹੋਈ ਹੈ ਉਹਨਾਂ ਦੀ ਇਨਕਰੀਜ਼ ਦੇ ਵਿੱਚ ਤੇ ਪੰਜਾਬ ਦੀ ਵੀ ਅਗਰ ਇਨਕਰੀਜ਼ ਜਿਹੜੀ ਦੇਖੀਏ ਉਹ 350 ਜਿਹੜੀ ਹੋਣੀ ਚਾਹੀਦੀ ਸੀ ਉਹਦੇ ਬਜਾਏ ਸਿਰਫ 140% ਗ੍ਰੋਥ ਹੋਈ ਹੈ ਕਿਤੇ ਨਾ ਕਿਤੇ ਮੈਨੂੰ ਇਹ ਲੱਗਦਾ ਵੀ ਜੋ ਜੋ ਫਾਇਦਾ ਸਰਦਾਰ ਚਰਨਜੀਤ ਸਿੰਘ ਚੰਨੀ ਆਪਣੇ ਟਾਈਮ ਦੇ ਵਿੱਚ ਪੰਜਾਬ ਦੀ ਜਨਤਾ ਨੂੰ ਦੇ ਕੇ ਗਏ ਸੀ ਉਹਨਾਂ ਨੇ 10 ਰੁਪਏ ਲੀਟਰ ਪੈਟਰੋਲ ਤੇ ਤੇ 5 ਰੁਪਏ ਲੀਟਰ ਡੀਜ਼ਲ ਤੇ ਵੈਟ ਘਟਾਇਆ ਸੀ ਅਸੀਂ ਰਿਪਰੈਜ਼ੈਂਟੇਸ਼ਨ ਦਿੱਤੀ ਸੀ ਉਹਨਾਂ ਨੇ ਸਾਡੀ ਰਿਪਰੈਜ਼ੈਂਟੇਸ਼ਨ ਨੂੰ ਮੰਨਦੇ ਹੋਇਆ ਇਹ ਡਿਸੀਜਨ ਲਿਆ ਸੀ ਬੜਾ ਵੱਡਾ ਡਿਸੀਜਨ ਸੀ ਔਰ ਮੈਂ ਸਮਝਦਾ ਵੀ ਅਗਰ ਇਸ ਸਿਸਟਮ ਨੂੰ ਕਾਮਯਾਬ ਕਰਨਾ ਹੈ ਤੇ ਇਹਨਾਂ ਨੂੰ ਵੈਟ ਘਟਾਉਣਾ ਪਏਗਾ ਵੈਟ ਵਧਾ ਕੇ ਲੋਕਾਂ ਨੂੰ ਨੁਕਸਾਨ ਨਹੀਂ ਕਰਨਾ ਚਾਹੀਦਾ ਜਿਹੜੀਆਂ ਸਰਕਾਰਾਂ ਆਈਆਂ ਨੇ ਇਹ ਲੁੱਟ ਖਸੁੱਟ ਰਹੀਆਂ ਨੇ ਜਨਤਾ ਨੂੰ ਜਨਤਾ ਦਾ ਬਹੁਤ ਬੁਰਾ ਹਾਲ ਹੈ ਤੇਲ ਪਵਾਣ ਆ ਨੀ ਤੇ 300 ਰੁਪਏ ਦੇ ਵਿੱਚ 5-6 ਲੀਟਰ ਤੇਲ ਪਿਆ ਜਾਂਦਾ ਸੀਗਾ ਹੁਣ 300 ਰੁਪਏ ਦੇ ਵਿੱਚ 3 ਲੀਟਰ ਵੀ ਨਹੀਂ ਤੇਲ ਪਿਆ ਤੁਸੀਂ 103 ਰੁਪਏ ਲੀਟਰ ਹੈ ਜੀ ਆ ਦੇਖ ਸਕਦੇ ਹੋ ਤੁਸੀਂ ਹਾਂਜੀ ਪਹਿਲੀ ਵਾਰੀ ਜਦੋਂ ਤੁਸੀਂ ਪੈਟਰੋਲ ਪਵਾਇਆ ਸੀਗਾ ਉਦੋਂ ਕਿੰਨੇ ਰੁਪਏ ਦਾ ਪਵਾਇਆ ਸੀਗਾ ਤੇ ਹੁਣ ਅਸੀਂ ਤਾਂ ਜੀ ਪੈਟਰੋਲ 33 ਰੁਪਏ ਦੇ हिसाब ਨਾਲ ਵੀ ਪਵਾਇਆ 33 ਰੁਪਏ ਲੀਟਰ ਆਂਦਾ ਸੀਗਾ 17 ਰੁਪਏ ਲੀਟਰ ਵੀ ਆਂਦਾ ਸੀਗਾ ਡੀਜ਼ਲ 14 ਰੁਪਏ ਲੀਟਰ ਸੀਗਾ ਹੁਣ ਤੇਲ ਦੇ ਇਹਨਾਂ ਦੇ ਬਾਅਦ ਕੋਈ ਫਰਕ ਹੀ ਨਹੀਂ ਰਹਿ ਗਿਆ ਡੀਜ਼ਲ ਦੇ ਵਿੱਚ ਤੇ ਪੈਟਰੋਲ ਦੇ ਵਿੱਚ ਕੋਈ ਫਰਕ ਹੀ ਨਹੀਂ ਰਹਿ ਗਿਆ ਹਿੰਦੁਸਤਾਨ ਦਾ ਸਿਸਟਮ ਹੈ ਪੈਟਰੋਲ ਤੋਂ ਚੱਲ ਰਿਹਾ ਹੈ ਜਿਹੜੀ ਵੀ ਅੱਜ ਵੇਲੇ ਦਾ ਪੈਟਰੋਲ ਤੇ ਚੱਲੀ ਜਦੋਂ ਪੈਟਰੋਲ ਹੀ ਮਹਿੰਗਾ ਹੋਏਗਾ ਤੇ ਖਾਣ ਪੀਣ ਵਾਲੀਆਂ ਚੀਜ਼ਾਂ ਤੇ ਆਪੀ ਮਹਿੰਗੀਆਂ ਹੋਣੀਆਂ ਨੇ ਇਹਨਾਂ ਨੇ ਪੈਟਰੋਲ ਤੇ ਪੂਰਾ ਜ਼ੋਰ ਲਾਇਆ ਹੋਇਆ ਘਟਾਉਂਦੇ ਨੇ ਤੇ 10 ਪੈਸੇ ਘਟਾਉਂਦੇ ਨੇ ਉਹ ਵਧਾਉਂਦੇ ਨੇ ਤੇ 1 ਰੁਪਿਆ 2 ਰੁਪਿਆ ਸਿੱਧੇ ਵਧਾ ਦਿੰਦੇ ਨੇ ਪੰਜਾਬ ਦੇ ਵਿੱਚ ਡੀਜ਼ਲ ਪੈਟਰੋਲ ਦੇ ਰੇਟ ਵਧੇ ਨੇ ਜਿਸ ਤੋਂ ਬਾਅਦ ਪੰਜਾਬ ਦੇ ਲੋਕਾਂ ਤੇ ਉੱਪਰ ਬੋਝ ਵਧਿਆ ਹੋਇਆ ਹੈ ਪੰਜਾਬ ਦੇ ਵਿੱਚ ਬਿਜਲੀ ਦੇ ਵਿੱਚ ਜਿਹੜਾ ਹੈਗਾ ਇਹ ਜੋ ਸਬਸਿਡੀ ਮਿਲਦੀ ਸੀਗੀ ਉਹ ਸਬਸਿਡੀ ਵੀ ਪੰਜਾਬ ਸਰਕਾਰ ਵੱਲੋਂ ਹੁਣ ਬੰਦ ਕਰ ਦਿੱਤੀ ਗਈ ਹੈ ਜਿਸ ਤੋਂ ਬਾਅਦ ਪੰਜਾਬ ਦੇ ਲੋਕਾਂ ਦੇ ਵਿੱਚ ਇਸ ਵਕਤ ਜਿਹੜਾ ਹੈਗਾ ਉਹ ਕਾਫੀ ਰੋਸ ਹੈਗਾ ਤੁਸੀਂ ਸਭ ਤੋਂ ਪਹਿਲਾਂ ਜਰੂਰ ਤਸਵੀਰ ਦੇਖੋ ਜਲੰਧਰ ਦਾ ਕਾਫੀ ਮਸ਼ਹੂਰ ਪٹرول ਪੰਪ ਹੈ ਜਿਸ ਜਗ੍ਹਾ ਦੇ ਉੱਤੇ 24 ਆਵਰ ਜਿਹੜਾ ਹੈਗਾ ਹੈ ਉਹ ਲੋਕ ਪٹرول ਡੀਜ਼ਲ ਪਵਾਉਣ ਦੇ ਲਈ ਆਉਂਦੇ ਨੇ ਜਿਸ हिसाब ਦੇ ਨਾਲ ਪٹرول ਡੀਜ਼ਲ ਦੇ ਇਸ ਵਾਰ ਪੰਜਾਬ ਦੇ ਵਿੱਚ ਤਿੰਨ ਚਾਰ ਵਾਰ ਜਿਹੜਾ ਉਹ ਰੇਟ ਵਧੇ ਨੇ ਜਿਸ ਜਿਸ ਤੋਂ ਪੰਜਾਬ ਦੇ ਨੌਜਵਾਨ ਖਾਸ ਕਰਕੇ ਕਾਫੀ ਜਿਹੜੇ ਨੇ ਉਹ ਨਾਕੂਸ਼ ਨਜ਼ਰ ਆ ਰਹੇ ਨੇ ਕਿਉਂਕਿ ਪਹਿਲਾਂ ਇੱਕ ਸਮਾਂ ਸੀਗਾ ਜਦੋਂ 100 ਰੁਪਏ ਦਾ ਪੈਟਰੋਲ ਜੇਕਰ ਤੁਸੀਂ ਪਵਾ ਲੈਂਦੇ ਸੀਗੇ ਤਾਂ ਕਾਫੀ ਲੰਮਾ ਸਮਾਂ ਤੁਹਾਡਾ 2-3 ਦਿਨ ਜਿਹੜਾ ਹੈਗਾ ਉਹ ਆਰਾਮ ਨਾਲ ਨਿਕਲ ਜਾਂਦਾ ਸੀ ਪਰ ਅੱਜ ਕੱਲ 100 ਰੁਪਏ ਦੇ ਵਿੱਚ ਤੁਹਾਡਾ ਜਿਹੜਾ ਇਹ ਕਿਲਟਰ ਹੀ ਪੈਟਰੋਲ ਪ੍ਰੋਪਰ ਤਰੀਕੇ ਨਾਲ ਆਵੇਗਾ ਸਾਡੇ ਨਾਲ ਸਪੋਕਸਪਰਸਨ ਮੌਜੂਦ ਨੇ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਜਨਨ ਦੀ ਕੋਸ਼ਿਸ਼ ਵੀ ਕਰਾਂਗੇ ਕਿs ਤਰੀਕੇ ਦੇ ਨਾਲ ਜਿਹੜਾ ਹੈਗਾ ਉਹ ਇਸ ਵਕਤ ਜੋ ਪ੍ਰਾਈਸ ਹਾਈ ਹੋਏ ਨੇ ਉਸ ਚੀਜ਼ ਨੂੰ ਕਿਵੇਂ ਦੇਖਦੇ ਆ ਗੋਲ ਸਾਹਿਬ ਜਿਸ ਤਰੀਕੇ ਦੇ ਨਾਲ ਪ੍ਰਾਈਸ ਹਾਈ ਹੋਏ ਨੇ ਤਿੰਨ ਬਾਰੀ ਪੰਜਾਬ ਦੇ ਵਿੱਚ ਪ੍ਰਾਈਸ ਨੂੰ ਜਿਹੜਾ ਹੈਗਾ ਉਹ ਵਧਾਇਆ ਗਿਆ ਹੈਗਾ ਤੇ ਇਹ ਜੋ ਸਬਸਿਡੀ ਮਿਲਦੀ ਸੀਗੀ ਪੰਜਾਬ ਦੇ ਵਿੱਚ ਹੋਰ ਚੀਜ਼ਾਂ ਦੇ ਉੱਪਰ ਕਈ ਚੀਜ਼ਾਂ ਦੇ ਉੱਪਰ ਉਹ ਵੀ ਜਿਹੜੀ ਹੈਗੀ ਆ ਖਤਮ ਕੀਤੀ ਗਈ ਹੈ ਇਸ ਪੂਰੀ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ ਖਾਸ ਜ਼ਰੂਰ ਮੈਂ ਤਿੰਨ ਟਾਈਮ ਜਿਹੜਾ ਪੈਟਰੋਲ ਡੀਜ਼ਲ ਦੇ ਰੇਟ ਵਧਾਏ ਨੇ ਉਸ ਉੱਪਰ ਦੇਖੋ ਇਸ ਤਰ੍ਹਾਂ ਹੈ ਪੰਜਾਬ ਸਰਕਾਰ ਨੇ ਪਿਛਲੇ 2 ਸਾਲਾਂ ਦੇ ਵਿੱਚ ਤਿੰਨ ਵਾਰੀ ਪੈਟਰੋਲ ਔਰ ਡੀਜ਼ਲ ਤੇ ਵੈਟ ਔਰ ਸੈਸ ਦੇ ਰੂਪ ਦੇ ਵਿੱਚ ਲਗਭਗ ਲਗਭਗ ਸਵਾ 2 ਤੋਂ 2.5 ਰੁਪਏ ਲੀਟਰ ਰੇਟ ਵਧਾ ਲਏ ਆ ਮੈਂ ਇਹ ਕਹਿਣਾ ਚਾਹੁੰਦਾ ਆ ਵੀ ਅਸੀਂ ਇਸ ਸਰਕਾਰ ਦੇ ਗਠਨ ਤੋਂ ਪਹਿਲਾਂ ਜਦੋਂ ਇਹ ਆਪਣੇ ਕੈਂਪੇਨਿੰਗ ਵੀ ਕਰਦੇ ਸੀਗੇ ਉਹਨਾਂ ਦੌਰਾਨ ਅਸੀਂ ਆਪਣੀ ਐਸੋਸੀਏਸ਼ਨ ਵੱਲੋਂ ਇਹਨਾਂ ਨੂੰ ਇੱਕ ਮੰਗ ਪੱਤਰ ਦਿੱਤਾ ਸੀ ਔਰ ਇਹਨਾਂ ਤੋਂ ਅਪੀਲ ਕੀਤੀ ਸੀ ਵੀ ਜਦੋਂ ਤੁਸੀਂ ਸਰਕਾਰ ਦੇ ਵਿੱਚ ਆਉਂਗੇ ਪੰਜਾਬ ਦੇ ਲੋਕਾਂ ਦੇ ਹਿੱਤ ਲਈ ਔਰ ਪੰਜਾਬ ਦੇ ਲੋਕਾਂ ਦੇ ਬੈਨੀਫਿਟ ਵਾਸਤੇ ਤੁਸੀਂ પેટ્રોલ ਔਰ ਡੀਜ਼ਲ ਦਾ ਜਿਹੜਾ ਵੈਟ ਹੈ ਉਹਨੂੰ ਘਟਾ ਕੇ ਗਵਾਂਡੀ ਸੂਬਿਆਂ ਦੇ ਬਰਾਬਰ ਕਰੋ ਜਾਂ ਉਸ ਤੋਂ ਥੱਲੇ ਕਰੋ ਮੈਂ ਇਹ ਸਮਝਦਾ ਵੀ 2 ਸਾਲ ਦੇ ਅੰਤ ਤੋਂ ਬਾਅਦ ਸਾਨੂੰ ਅੱਜ ਇਸ ਚੀਜ਼ ਦਾ ਅਹਿਸਾਸ ਹੋਇਆ ਹੈ ਵੀ ਇਹ ਸਰਕਾਰ ਜਿਹੜੀ ਹੈ ਵੀ ਸਾਡੀ ਗੱਲ ਨੂੰ ਤਾਂ ਇਹਨਾਂ ਨੇ ਕੀ ਮੰਨਣਾ ਸੀ ਲੇਕਿਨ ਆਮ ਬੰਦੇ ਨੂੰ ਕਿਸਾਨਾਂ ਨੂੰ ਟਰਾਂਸਪੋਰਟਰਸ ਨੂੰ ਸਾਰਿਆਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਇਹ ਭਾਰ ਪਾ ਕੇ ਲੁੱਟਿਆ ਜਾ ਰਿਹਾ ਕਿਉਂਕਿ ਸਰਕਾਰ ਦੀਆਂ ਬਾਕੀ ਜਿਹੜੀਆਂ ਪਾਲਿਸੀਆਂ ਨੇ ਭਾਵੇਂ ਉਹ ਮਾਈਨਿੰਗ ਦੀ ਹੋਵੇ ਭਾਵੇਂ ਇੰਡਸਟਰੀਅਲ ਰੈਗੂਲਰਾਈਜੇਸ਼ਨ ਦੀ ਹੋਵੇ ਭਾਵੇਂ ਈਵਨ ਕਲੋਨੀਆ ਦੀ ਰੈਗੂਲਰਾਈਜੇਸ਼ਨ ਦੀ ਹੋਵੇ ਇਹਨਾਂ ਪਾਲਿਸੀਆਂ ਨੂੰ ਇੰਪਲੀਮੈਂਟ ਪ੍ਰੋਪਰ ਕਰ ਨਹੀਂ ਸਕੇ ਰੈਵਨਿਊ ਜਨਰੇਸ਼ਨ ਨਹੀਂ ਹੋਇਆ ਔਰ ਇਹ ਜਿਹੜਾ ਪਾ ਰਿਹਾ ਇਹ ਸਾਰਾ ਹੀ ਤੇਲ ਦੇ ਉੱਪਰ ਪਾਈ ਜਾ ਰਿਹਾ ਔਰ ਇਸ ਨਾਲ ਜਿਹੜਾ ਆਮ ਬੰਦਾ ਆ ਉਹਦੇ ਘਰ ਦਾ ਬਜਟ ਵੀ ਹਿਲ ਰਿਹਾ ਹੈ ਟ੍ਰਾਂਸਪੋਰਟੇਸ਼ਨ ਸਿਸਟਮ ਦੇ ਵਿੱਚ ਵੀ ਤੁਸੀਂ ਦੇਖੋ ਵੀ ਇਹਦਾ ਜਿਹੜਾ ਅਸਰ ਹੈ ਉਹ ਮਹਿੰਗਾਈ ਦੇ ਰੂਪ ਦੇ ਵਿੱਚ ਹੋਏਗਾ ਕਿਉਂਕਿ ਬਾਲ ਭਾੜਾ ਵਧੇਗਾ ਸੋ ਮੈਂ ਸਮਝਦਾ ਕਿ ਇੱਕ ਡਰਾង ਡਿਸੀਜਨ ਹੈ ਔਰ ਗਵਰਨਮੈਂਟ ਆਫ ਪੰਜਾਬ ਨੂੰ ਜਲਦੀ ਤੋਂ ਜਲਦੀ ਇਸ ਡੇਰਾ ਡਿਸੀਜਨ ਕੀਤਾ ਗਿਆ ਇਹਨੂੰ ਰਿਵਰਸ ਕਰਨ ਦੀ ਲੋੜ ਹੈ ਅੱਛਾ ਜਿਸ ਤਰੀਕੇ ਦੇ ਨਾਲ ਕਰੂਡ ਆਇਲ ਜਿਹੜਾ ਹੈਗਾ ਹੈ ਉਹ ਮੰਗਾਇਆ ਜਾਂਦਾ ਹੈਗਾ ਹੈ ਕਈ ਕੰਟਰੀਜ਼ ਨੇ ਜਿਸ ਜਗ੍ਹਾ ਤੋਂ ਕਰੂਡ ਆਇਲ ਮੰਗਾਇਆ ਜਾਂਦਾ ਹੈ ਉਸ ਦਾ ਰੇਟ ਕੀ ਜਿਹੜਾ ਹੈਗਾ ਉਹ ਜਦੋਂ ਇੰਡੀਆ ਦੇ ਵਿੱਚ ਪਹੁੰਚਦਾ ਹੈ ਉਸ ਦਾ ਰੇਟ ਕਿੰਨਾ ਹੁੰਦਾ ਹੈ ਕਿਸ ਤਰੀਕੇ ਦੇ ਨਾਲ ਉਸ ਕਰੂਡ ਆਇਲ ਨੂੰ ਅੱਗੇ ਜਾ ਕੇ ਪਿਉਰੀਫਾਈ ਕਰਕੇ ਜਿਹੜਾ ਹੈਗਾ ਉਹ ਵੇਚਿਆ ਜਾਂਦਾ ਹੈ ਇਹ ਵੈਟ ਵਧਾਉਣ ਦਾ ਕਾਰਨ ਤਿੰਨ ਵਾਰ ਵੈਟ ਵਧਾਉਣ ਦਾ ਕਾਰਨ ਕੀ ਹੈਗਾ ਪੰਜਾਬ ਦੇ ਵਿੱਚ ਦੇਖੋ ਇਸ ਤਰ੍ਹਾਂ ਹੈ ਪੰਜਾਬ ਦਾ ਜਿਹੜਾ ਵੈਟ ਹੈ ਨਾ ਉਹਦਾ ਕਰੂਡ ਆਇਲ ਨਾਲ ਕੋਈ ਲੈਣਾ ਦੇਣਾ ਨਹੀਂ ਹੈ ਕਰੂਡ ਆਇਲ ਦੀ ਰਿਫਾਈਨਿੰਗ ਇੰਪੋਰਟ ਔਰ ਬੇਸਿਕ ਪ੍ਰੋਡਕਸ਼ਨ ਜਿਹੜਾ ਹੈ ਉਹ ਤੇਲ ਮਾਰਕੀਟਿੰਗ ਕੰਪਨੀਆਂ ਕਰਦੀਆਂ ਨੇ ਔਰ ਇਹਦੀ ਜਿਹੜੀ ਬੇਸ ਪ੍ਰਾਈਸ ਹੈ ਉਹ ਡਿਸਾਈਡ ਹੁੰਦਾ ਹੈ ਔਨ ਦਾ ਬੇਸਿਸ ਆਫ ਇੰਟਰਨੈਸ਼ਨਲ ਮਾਰਕੀਟਸ ਉਹਦੇ ਤੇ ਫਿਰ ਗਵਰਨਮੈਂਟ ਆਫ ਇੰਡੀਆ ਦੀ ਐਕਸਾਈਜ਼ ਡਿਊਟੀ ਲੱਗਦੀ ਹੈ ਲੇਕਿਨ ਜਿਹੜਾ ਵੈਟ ਹੈ ਨਾ ਇਹ ਵੈਟ ਟੈਕਸ ਔਨ ਟੈਕਸ ਹੈ ਬੇਸਿਕ ਪ੍ਰਾਈਸ ਆਫ ਪੈਟਰੋਲ ਡੀਜ਼ਲ ਉਦੇ ਉੱਪਰ ਸੈਂਟਰਲ ਗਵਰਨਮੈਂਟ ਦੀ ਐਕਸਾਈਜ਼ ਡਿਊਟੀ ਔਰ ਉਸ ਪੂਰੀ ਅਮਾਉਂਟ ਦੇ ਉੱਪਰ ਇੱਕ ਵੈਟ ਲੱਗਦਾ ਇਹਨੂੰ ਵੈਲੀ ਐਡੀਸ਼ਨ ਟੈਕਸ ਕਹਿੰਦੇ ਆ ਇਸੇ ਕਰਕੇ ਅਸੀਂ ਲੋਕ ਇਹ ਵੀ ਡਿਮਾਂਡ ਕਰਦੇ ਆ ਵੀ ਤੁਸੀਂ ਆਲ ਇੰਡੀਆ ਦੇ ਵਿੱਚ ਵਨ ਨੇਸ਼ਨ ਵਨ ਰੇਟ ਦਾ ਫਾਰਮੈਟ ਲਿਆਓ ਔਰ ਜੀਐਸਟੀ ਦੇ ਵਿੱਚ ਇਹਨੂੰ ਲੈ ਕੇ ਜਾਓ ਤਾਂ ਕਿ ਇਹ ਡਬਲ ਟੈਕਸਿੰਗ ਸਿਸਟਮ ਖਤਮ ਹੋ ਜਵੇ ਲੇਕਿਨ ਲੇਕਿਨ ਮੈਂ ਇਹ ਦੱਸਣਾ ਚਾਹੁੰਦਾ ਆ ਵੀ ਜਿਹੜਾ ਵੈਟ ਆ ਵੈਟ ਦਾ ਤੇਲ ਦੀਆਂ ਇੰਟਰਨੈਸ਼ਨਲ ਮਾਰਕੀਟ ਦੀਆਂ ਕੀਮਤਾਂ ਨਾਲ ਕੋਈ ਰੋਲ ਨਹੀਂ ਹੈ ਇਹ ਪਿਓਰਲੀ ਪਿਓਰਲੀ ਸਟੇਟ ਗਵਰਨਮੈਂਟ ਦੀ ਕਮਾਈ ਦਾ ਸਾਧਨ ਹੈ ਔਰ ਕਿਤੇ ਨਾ ਕਿਤੇ ਮੈਨੂੰ ਅੱਜ ਇਹ ਲੱਗ ਰਿਹਾ ਹੈ ਵੀ ਸਰਕਾਰ ਦੇ ਕੋਲ ਹੋਰ ਕੋਈ ਸਾਧਨ ਬਣ ਨਹੀਂ ਪਾਰੇ ਤੇ ਉਹਨਾਂ ਨੇ ਇਸ ਤਰੀਕੇ ਆਮ ਜਨਤਾ ਤੇ ਟਰਾਂਸਪੋਰਟਰਾਂ ਤੇ ਕਿਸਾਨਾਂ ਤੇ ਕਿਉਂਕਿ ਦੇਖੋ ਕਿਸਾਨਾਂ ਤੇ ਉਹਨਾਂ ਨੇ ਬੋਝ ਪਾਇਆ 92 ਪੈਸੇ ਡੀਜ਼ਲ ਦੇ ਵਧਾਏ ਗਏ ਨੇ ਜਦਕਿ ਅੱਜ ਤੱਕ ਕਦੀ ਐਸਾ ਹੋਇਆ ਨਹੀਂ ਸੀ ਵੀ 92 ਪੈਸੇ ਡੀਜ਼ਲ ਤੇ ਜਿਵੇਂ 68 ਪੈਸੇ ਪੈਟਰੋਲ ਤੇ ਹੋਇਆ ਦੇ ਇਹ ਅਜ ਤੱਕ ਕਦੀ ਨਹੀਂ ਹੋਇਆ ਸੀ ਹਮੇਸ਼ਾ ਡੀਜ਼ਲ ਤੇ ਭਾਰ ਘਟ ਪਾਇਆ ਜਾਂਦਾ ਸੀ ਐਤਕੀ ਡੀਜ਼ਲ ਤੇ ਵੀ ਭਾਰ ਵਧ ਪਾਇਆ ਤੇ ਮੈਂ ਸਮਝਦਾ ਵੀ ਇਹ ਕਿਸਾਨਾਂ ਨਾਲ ਵੀ ਧੋਖਾ ਆ ట్రాన్స్‌ਪੋਰਟਰਾਂ ਨਾਲ ਵੀ ਧੋਖਾ ਆ ਔਰ ਆਮ ਜਨਤਾ ਨਾਲ ਵੀ ਧੋਖਾ ਹੈ ਕਿਉਂਕਿ ਜੇ ਮਾਲ ਪਹਾੜ ਵਧੇਗਾ ਤੇ ਇਹ ਜਿਹੜੀਆਂ ਆਮ ਖਾਦੇ ਦੇ ਚੀਜ਼ਾਂ ਹੈਗੀਆਂ ਖਾਣ ਪੀਣ ਦੀਆਂ ਸਬਜ਼ੀਆਂ ਹੈਗੀਆਂ ਨਾ ਸਾਰਿਆਂ ਦੇ ਭਾਅ ਜਿਹੜੇ ਆ ਵਧਣਗੇ ਔਰ ਨੁਕਸਾਨ ਜਿਹੜਾ ਆ ਪੰਜਾਬ ਦੀ ਜਨਤਾ ਨੂੰ ਝੇਲਣਾ ਪਊਗਾ ਇੱਕ ਤਾਂ ਮਤਲਬ ਸੈਂਟਰ ਦੇ ਵਿੱਚ ਜਦੋਂ ਇਹ ਚੀਜ਼ਾਂ ਜਦੋਂ ਆਂਦੀਆਂ ਸੀਗੀਆਂ ਉਦੋਂ ਟੈਕਸ ਲਗਾਇਆ ਜਾਂਦਾ ਸੀਗਾ ਪਰ ਉਹ ਟੈਕਸ ਦਾ ਸੀਗਾ ਹੀ ਇੱਕ ਤਾਂ ਪੈਟਰੋਲ ਡੀਜ਼ਲ ਦੇ ਉੱਪਰ ਬਟ ਜਦੋਂ ਪੰਜਾਬ ਦੇ ਵਿੱਚ ਉਸ ਸੀਨ ਨੂੰ ਹੋਰ ਕਿਉਂਕਿ ਤਿੰਨ ਬਾਰ ਜਿਹੜਾ ਹੈਗਾ ਪ੍ਰਾਈਸ ਵਧਾਏ ਗਏ ਹੈਗੇ ਨੇ ਤਿੰਨ ਗੁਣਾ ਜਿਹੜਾ ਉਹ ਟੈਕਸ ਲੋਕਾਂ ਨੂੰ ਦੇਣਾ ਪੈ ਰਿਹਾ ਹੈ ਕਿ ਹਸਾਬ ਦਾ ਵੈਟ ਤੇ ਵੈਟ ਬਲ ਲਗਾਇਆ ਜਾ ਰਿਹਾ ਹੈ ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਦਾ ਨੁਕਸਾਨ ਜਿਹੜਾ ਹੈਗਾ ਆਮ ਲੋਕਾਂ ਨੂੰ ਜ਼ਿਆਦਾ ਹੋਵੇਗਾ ਇਸ ਤੋਂ ਵੀ ਦੇਖੋ ਆਮ ਜਨਤਾ ਤੇ ਜਿਹੜਾ ਭਾਰ ਪੈ ਰਿਹਾ ਉਹ ਤਾਂ ਪੈ ਹੀ ਰਿਹਾ ਉਹ ਤਾਂ ਮੈਂ ਦੱਸ ਹੀ ਰਿਹਾ ਵੀ ਜੇ ਇਹਨਾਂ ਨੇ ਪਿਛਲੇ 2 ਸਾਲਾਂ ਦੇ ਵਿੱਚ ਅਗਰ ਤਿੰਨ ਵਾਰੀ ਵੈਟ ਵਧਾਇਆ ਹੈ ਤੇ ਉਹਦਾ ਜਿਹੜਾ ਭਾਰ ਹੈ ਲਗਭਗ 2 ਰੁਪਏ ਤੋਂ ਲੈ ਕੇ ਸਵਾ 2 ਰੁਪਏ 2.5 ਰੁਪਏ ਤੱਕ ਵੀ ਅਸਰ ਆ ਸਕਦਾ ਕਿਉਂਕਿ 90 ਪਰ ਇਹਦਾ ਜਿਹੜਾ ਸਭ ਤੋਂ ਵੱਡਾ ਜਿਹੜਾ ਨੁਕਸਾਨ ਹੈ ਉਹ ਪੰਜਾਬ ਦੀ ਓਵਰਆਲ ਇਕਨੋਮੀ ਦੇ ਵਿੱਚ ਹੋਣ ਵਾਲਾ ਆ ਤੁਸੀਂ ਦੇਖੋ ਹਿਮਾਚਲ ਵਰਗਾ ਇੱਕ ਸਟੇਟ ਜਿਹੜਾ ਇੱਕ ਛੋਟਾ ਜਿਹਾ ਸਟੇਟ ਹੈ ਉਹ 2020 ਦੇ ਵਿੱਚ ਕੋਵਿਡ ਤੋਂ ਪਹਿਲਾਂ 2020 ਦੇ ਵਿੱਚ 440 ਕਰੋੜ ਰੁਪਏ ਉਹਨਾਂ ਦੀ ਰੈਵਨਿਊ ਸੀਗੀ ਸਾਲਾਨਾ ਪੈਟਰੋਲ ਔਰ ਡੀਜ਼ਲ ਤੋਂ ਔਰ ਤੁਸੀਂ ਇਹ ਦੇਖੋ ਵੀ ਕੋਵਿਡ ਦੇ ਦੌਰਾਨ ਹਿਮਾਚਲ ਨੇ 2 ਰੁਪਏ ਲੀਟਰ ਵੈਟ ਘਟਾਇਆ ਔਰ ਪੰਜਾਬ ਗਵਰਨਮੈਂਟ ਨੇ 2 ਰੁਪਏ ਲੀਟਰ ਵੈਟ ਵਧਾਇਆ ਤੇ 4 ਰੁਪਏ ਦਾ ਡਿਫਰੈਂਸ ਆ ਗਿਆ ਹਿਮਾਚਲ ਸਾਡੇ ਨੂੰ 4 ਰੁਪਏ ਸਸਤਾ ਹੋਣ ਲੱਗ ਪਿਆ ਪਹਿਲਾਂ ਵੀ ਸਾਡੇ ਤੋਂ ਲਗਭਗ ਰੁਪਇਆ ਪਹਿਲਾਂ ਵੀ ਸਸਤਾ ਸੀ ਤੋਂ ਕੋਵਿਡ ਤੋਂ ਬਾਅਦ ਉਹ ਸਾਡੇ ਤੋਂ 5 ਰੁਪਏ ਲੀਟਰ ਸਸਤੇ ਹੋ ਗਏ ਲੇਕਿਨ ਦੂਸਰੇ ਪਾਸੇ ਤੁਸੀਂ ਦੇਖੋ ਵੀ ਇਹ 4 ਸਾਲਾਂ ਦੇ ਵਿੱਚ ਜਿਹੜੀ ਸੂਬਾ 440 ਕਰੋੜ ਰੁਪਇਆ ਇਕੱਠਾ ਕਰਦਾ ਸੀ ਉਹ 1529 ਕਰੋੜ ਰੁਪਇਆ ਇਕੱਠਾ ਕਰਨ ਲੱਗ ਪਿਆ 350% ਗ੍ਰੋਥ ਹੋਈ ਹੈ ਉਹਨਾਂ ਦੀ ਇਨਕਰੀਜ਼ ਦੇ ਵਿੱਚ ਤੇ ਪੰਜਾਬ ਦੀ ਵੀ ਅਗਰ ਇਨਕਰੀਜ਼ ਜਿਹੜੀ ਦੇਖੀਏ ਉਹ 350 ਜਿਹੜੀ ਹੋਣੀ ਚਾਹੀਦੀ ਸੀ ਉਹਦੇ ਬਜਾਏ ਸਿਰਫ 140% ਗ੍ਰੋਥ ਹੋਈ ਹੈ ਤੇ ਮੈਂ ਸਮਝਦਾ ਵੀ ਜਿਹੜੀ ਪਾਲਿਸੀ ਨਾਲ ਦੇ ਸੂਬਿਆਂ ਨੇ ਅਡਾਪਟ ਕਰਕੇ ਸਸਤੇ ਪੈਟਰੋਲ ਡੀਜ਼ਲ ਨਾਲ ਇੱਕ ਤਾਂ ਆਮ ਜਨਤਾ ਨੂੰ ਰਾਹਤ ਦਿੰਦੀ ਹੈ ਦੂਸਰੇ ਪਾਸੇ ਆਪਣੀ ਆਮਦਨ ਵੀ ਵਧਾਈ ਹੈ ਪੰਜਾਬ ਸਰਕਾਰ ਨੂੰ ਵੀਰੇ ਬਾਰੇ ਸੋਚਣ ਦੀ ਲੋੜ ਹੈ ਅੱਗੇ ਅੱਗੇ ਕੀ ਤੁਸੀਂ ਦੇਖ ਜੇਕਰ ਪੰਜਾਬ ਸਰਕਾਰ ਨਹੀਂ ਸੋਚਦੀ ਹੈ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਪ੍ਰਾਈਸ ਕੀ ਦੇਖਦੇ ਹੋ પેટ્રોલ ਡੀਜ਼ਲ ਦਾ ਦੇਖੋ ਜੋ ਇਸ ਤਰੀਕੇ ਨਾਲ ਇਹਨਾਂ ਨੇ 2 ਸਾਲਾਂ ਦੇ ਵਿੱਚ 2 ਰੁਪਏ ਵਧਾ ਲਏ ਤੇ ਜੇ ਮੈਨੂੰ ਲੱਗਦਾ ਵੀ ਇਸੇ ਤਰੀਕੇ ਇਸੇ ਸਪੀਡ ਨਾਲ ਚੱਲਦੇ ਰਹੇ ਤੇ 5 ਸਾਲਾਂ 'ਚ 5 ਰੁਪਏ ਤੇ ਵਧਣਗੇ ਔਰ ਜੇ ਉਹ ਵਧਣਗੇ ਤੇ 100 ਰੁਪਿਆ ਟੱਪ ਜਾਏਗਾ ਪੰਜਾਬ ਦੇ ਵਿੱਚ પેટ્રોલ ਦੀ ਪ੍ਰਾਈਸਿਸ ਜੋ ਕਿ ਹੁਣ ਵੀ ਕਈ ਸਟੂਪਿਆਂ ਦੇ ਵਿੱਚ ਤਾਂ ਹੈਗੀਆਂ لیکن ਕਿਤੇ ਨਾ ਕਿਤੇ ਮੈਨੂੰ ਇਹ ਲੱਗਦਾ ਵੀ ਜੋ ਜੋ ਫਾਇਦਾ ਸਰਦਾਰ ਚਰਨਜੀਤ ਸਿੰਘ ਚੰਨੀ ਆਪਣੇ ਟਾਈਮ ਦੇ ਵਿੱਚ ਪੰਜਾਬ ਦੀ ਜਨਤਾ ਨੂੰ ਦੇ ਕੇ ਗਏ ਸੀ ਉਹਨਾਂ ਨੇ 10 ਰੁਪਏ ਲੀਟਰ ਪੈਟਰੋਲ ਤੇ ਤੇ 5 ਰੁਪਏ ਲੀਟਰ ਡੀਜ਼ਲ ਤੇ ਵੈਟ ਘਟਾਇਆ ਸੀ ਅਸੀਂ ਰਿਪਰੈਜੈਂਟੇਸ਼ਨ ਦਿੱਤੀ ਸੀ ਉਹਨਾਂ ਨੇ ਸਾਡੀ ਰਿਪਰੈਜੈਂਟੇਸ਼ਨ ਨੂੰ ਮੰਨਦੇ ਹੋਇਆ ਇਹ ਡਿਸੀਜਨ ਲਿਆ ਸੀ ਬੜਾ ਵੱਡਾ ਡਿਸੀਜਨ ਸੀ ਔਰ ਮੈਂ ਸਮਝਦਾ ਵੀ ਅਗਰ ਇਸ ਸਿਸਟਮ ਨੂੰ ਕਾਮਯਾਬ ਕਰਨਾ ਹੈ ਤੇ ਇਹ ਇਹਨਾਂ ਨੂੰ ਵੈਟ ਘਟਾਉਣਾ ਪਏਗਾ ਵੈਟ ਵਧਾ ਕੇ ਲੋਕਾਂ ਨੂੰ ਨੁਕਸਾਨ ਨਹੀਂ ਕਰਨਾ ਚਾਹੀਦਾ ਠੀਕ ਹੈ ਸ਼ੁਕਰੀਆ ਬੋਲ ਸਰ ਤਾਂ ਬਿਲਕੁਲ ਇਹ ਤੁਸੀਂ ਤਸਵੀਰ ਦੇਖੋ ਜਿੱਥੇ ਲੋਕ ਜਿਹੜੇ ਨੇ ਉਹ ਆ ਰਹੇ ਨੇ ਹਾਲਾਂਕਿ ਪ੍ਰੋਪਰ ਤਰੀਕੇ ਦੇ ਨਾਲ ਤੁਹਾਨੂੰ ਰੇਟ ਲਿਸਟ ਜਰੂਰ ਦਿਖਾਣਾ ਚਾਹੁੰਗਾ ਮੈਂ ਇਹ ਤੁਸੀਂ ਰੇਟ ਲਿਸਟ ਜਰੂਰ ਦੇਖੋ ਇਹ ਪਾਵਰ ਪੈਟਰੋਲ ਹੈ ਜੋ ਕਿ ਲੋਕਾਂ ਵੱਲੋਂ ਜਿਹੜਾ ਹੈਗਾ ਉਹ ਵਰਤਿਆ ਜਾਂਦਾ ਹੈ ਉਸ ਤੋਂ ਬਾਅਦ ਜਿਹੜਾ ਹੈ ਉਹ ਦੂਸਰਾ ਪੈਟਰੋਲ ਹੈਗਾ ਦੋਨੋਂ ਪੈਟਰੋਲ ਦੇ ਤੁਸੀਂ ਰੇਟ ਜਰੂਰ ਦੇਖੋ ਇਹ ਪਾਵਰ ਪੈਟਰੋਲ ਦਾ ਤਿੰਨ 103 ਰੁਪਏ 12 ਪੈਸਾ ਜਿਹੜਾ ਹੈਗਾ ਇਹ ਉਹ ਰੇਟ ਹੈ ਹਾਲਾਂਕਿ ਇਸ ਦਾ ਜਿਹੜਾ ਹੈ 102 ਰੁਪਏ ਪਹਿਲਾਂ ਸੀਗਾ ਤੇ ਹੁਣ ਤੁਸੀਂ ਜਰੂਰ ਦੇਖੋ ਜੋ ਪ੍ਰਾਈਸ ਵਧੇ ਹੋਏ ਨੇ ਉਹ ਵੀ ਤੁਸੀਂ ਦੇਖੋ 96.79 ਰੁਪਏ ਜਿਹੜਾ ਹੈਗਾ ਉਹ ਪ੍ਰਾਈਸ ਹਾਈਕ ਹੋਇਆ ਹੈ ਤਾਂ ਇਹ ਰੇਟ ਜਿਹੜਾ ਹੈਗਾ ਉਹ ਪ੍ਰੋਪਰ ਤੁਹਾਨੂੰ ਡੀਜ਼ਲ ਆ ਦੇ ਵੀ ਰੇਟ ਜਰੂਰ ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਇਸ ਤਰੀਕੇ ਦੇ ਨਾਲ ਤੁਸੀਂ ਦੇਖੋ ਕਿ ਕਿ ਲਗਾਤਾਰ ਪ੍ਰਾਈਸ হাই ਕਿਉਂਕਿ ਤੀਸਰੀ ਵਾਰ ਜਿਹੜਾ ਹੈਗਾ ਪੰਜਾਬ ਦੇ ਵਿੱਚ ਪ੍ਰਾਈਸ ਜਿਹੜੇ ਨੇ ਉਹ ਵਧੇ ਨੇ ਇਹ ਤੁਸੀਂ ਤਸਵੀਰ ਜਰੂਰ ਦੇਖੋ 96.79 ਜਿਹੜਾ ਹੈਗਾ ਇਹ ਉਹ ਰੁਪਏ ਲੀਟਰ ਜਿਹੜਾ ਹੈ ਉਹ ਮਿਲ ਰਿਹਾ ਹੈ ਪੈਟਰੋਲ ਜਿਹੜਾ ਹੈਗਾ ਇਹ ਉਹ 95 ਪੈਸੇ ਜਿਹੜਾ ਹੈ ਵਧਾਇਆ ਗਿਆ 95 ਤੋਂ 93 ਪੈਸੇ ਵਧਾਇਆ ਗਿਆ ਉਸਤੇ ਨਾਲ ਹੀ ਤੁਸੀਂ ਡੀਜ਼ਲ ਦਾ ਰੇਟ ਜਰੂਰ ਦੇਖੋ ਡੀਜ਼ਲ 87.31 ਜਿਹੜਾ ਹੈਗਾ ਇਹ ਉਹ ਅਹ ਇਹ حساب ਦੇ ਨਾਲ ਹੁਣ ਡੀਜ਼ਲ ਜਿਹੜਾ ਹੈ ਪ੍ਰੋਪਰ ਤਰੀਕੇ ਦੇ ਨਾਲ ਜਿਹੜਾ ਹੈ ਉਹ ਮਿਲਦਾ ਹੈ ਲੋਕ ਹਾਂ 73 ਪੈਸੇ ਜਿਹੜਾ ਹੈਗਾ ਹੈ ਉਹ ਡੀਜ਼ਲ ਦਾ ਵੀ ਰੇਟ ਵਧਾਇਆ ਹੋਇਆ ਹੈ ਲੋਕ ਵੀ ਨੇ ਗੱਲ ਬਾਤ ਵੀ ਜ਼ਰੂਰ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਲੋਕ ਪੁੱਛ ਰਹੇ ਨੇ ਅੱਛਾ ਜਿਸ ਤਰੀਕੇ ਦੇ ਨਾਲ ਪ੍ਰਾਈਸ ਵਧੇ ਹੋਏ ਨੇ ਤੁਸੀਂ ਕੁਝ ਬੋਲਣਾ ਚਾਹੁੰਦੇ ਹੋ ਉਸ ਤੇ ਸਰ ਮੈਂ ਐਕਚੁਅਲ ਜਲਦੀ ਮੰਗੂ ਮੈਂ ਜਾਣਾ ਹੈ ਹਾਂਜੀ ਜੀ ਠੀਕ ਹੈ ਸ਼ੁਕਰੀਆ ਜੀ ਤਾਂ ਬਿਲਕੁਲ ਲਗਾਤਾਰ ਕਿਉਂਕਿ ਇਹਨ ਵਾਰ ਜਿਹੜਾ ਹੈਗਾ ਉਹ ਪੰਜਾਬ ਦੇ ਵਿੱਚ ਪੈਟਰੋਲ ਡੀਜ਼ਲ ਦੇ ਪ੍ਰਾਈਸ ਜਿਹੜੇ ਨੇ ਉਹ ਵਧੇ ਨੇ ਜਿਸ ਤੋਂ ਲਗਾਤਾਰ ਜਿਹੜਾ ਹੈਗਾ ਪੰਜਾਬ ਦੇ ਉੱਪ ਜਿਹੜੇ ਨੌਜਵਾਨ ਨੇ ਜਾਂ ਫਿਰ ਪੰਜਾਬ ਦੇ ਹੋਰ ਲੋਕ ਨੇ ਉਹਨਾਂ ਦੇ ਮਨ ਦੇ ਵਿੱਚ ਕੀ ਖਿਆਲ ਆ ਰਹੇ ਨੇ ਜਿਸ ਤਰੀਕੇ ਦੇ ਨਾਲ ਹਰਿਆਣਾ ਹਿਮਾਚਲ ਸਰਕਾਰ ਵੱਲੋਂ ਜਿਹੜਾ ਹੈਗਾ ਏ ਉਹ ਤਰੀਕੇ ਦੇ ਨਾਲ ਜਿਹੜੀ ਆ ਪਾਲਿਸੀ ਅਪਣਾਈ ਜਾ ਰਹੀ ਹੈ ਉਹ ਸ਼ਾਇਦ ਪੰਜਾਬ ਸਰਕਾਰ ਨੂੰ ਅਪਣਾਣੀ ਚਾਹੀਦੀ ਹੈ ਤਾਂ ਕਿ ਪੰਜਾਬ ਦੇ ਵਿੱਚ ਪਟਰੋਲ ਡੀਜ਼ਲ ਦੇ ਪ੍ਰਾਈਸ ਜਿਹੜੇ ਨੇ ਉਹ ਘਟ ਹੋ ਸਕਣ ਖਾਸ ਤੌਰ ਤੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਲੋਕ ਵੀ ਪਹੁੰਚ ਰਹੇ ਨੇ ਉਹਨਾਂ ਦੇ ਨਾਲ ਵੀ ਜ਼ਰੂਰ ਗੱਲਬਾਤ ਕਰਾਂਗੇ ਪਰ ਉਸ ਤੋਂ ਪਹਿਲਾਂ ਕਿਉਂਕਿ ਬਲੰਦਰ ਦਾ ਬਿਜ਼ਨਸ ਇਹ ਜਿਹੜਾ ਹੈਗਾ ਏ ਉਹ ਪਟਰੋਲ ਪੰਪਾਂ 'ਚ ਜਗ੍ਹਾ ਦੇ ਉਤੇ ਲੋਕ ਜਰੂਰ ਪਹੁੰਚ ਰਹੇ ਨੇ ਪਟਰੋਲ ਡੀਜ਼ਲ ਜਰੂਰ ਪਵਾ ਰਹੇ ਨੇ ਉਹਨਾਂ ਦੇ ਨਾਲ ਵੀ ਅਸੀਂ ਜਰੂਰ ਗੱਲਬਾਤ ਕਰਾਂਗੇ ਕਿਉਂਕਿ ਕਈ ਦਿਨਾ ਤੋਂ ਜਿਹੜਾ ਹੈਗਾ ਇਸ ਨੂੰ ਲੈ ਕੇ ਕਈ ਵਾਰੀ ਜਿਹੜਾ ਹੈਗਾ ਉਹ ਸਵਾਲ ਖੜੇ ਹੋਏ ਨੇ ਚਾਹੇ ਉਹ ਕੌਂ ਦੀ ਸਰਕਾਰ ਹੋਵੇ ਜਾਂ ਫਿਰ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੋਵੇ ਹਰ ਇੱਕ ਸਰਕਾਰ ਦੇ ਵਿੱਚ ਪ੍ਰਾਈਸ ਜਿਹੜੇ ਨੇ ਉਹ ਵਧਦੇ ਨੇ ਇੱਕ ਸਮਾਂ ਸੀਗਾ ਜਦੋਂ ਪਟਰੋਲ ਡੀਜ਼ਲ ਦਾ ਪ੍ਰਾਈਸ ਜਿਹੜਾ ਹੈਗਾ ਉਹ ਤੁਹਾਨੂੰ 54 ਰੁਪਏ 53 ਰੁਪਏ ਜਿਹੜਾ ਹੈ ਉਹ ਦੇਖਣ ਨੂੰ ਮਿਲਦਾ ਸੀਗਾ ਪਰ ਹੁਣ ਪਟੋਲ ਡੀਜ਼ਲ ਦੀ ਪ੍ਰਾਈਸ ਜਿਹੜੇ ਨੇ ਉਹ ਕਾਫੀ ਹਾਈ ਹੋਏ ਨੇ ਲੋਕ ਕਿਤੇ ਡੀਜ਼ਲ ਪੁਆਇੰਟ ਆਏ ਹੋਏ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਅੱਛਾ ਡੀਜ਼ਲ ਪੁਆਇੰਟ ਆਏ ਹੂੰ ਪਤਾ ਲੱਗਦਾ ਜਿਵੇਂ 93 ਪੈਸੇ ਹੋਰ ਡੀਜ਼ਲ ਦਾ ਪ੍ਰਾਈਸ ਜਿਹੜਾ ਹੈ ਉਹ ਵੱਧ ਗਿਆ ਹੈ ਮਨ ਦੇ ਵਿੱਚ ਖਿਆਲ ਕੀ ਆਉਂਦਾ ਬਹੁਤ ਦੇਖੋ ਮਾੜਾ ਗਮ ਹੈ ਇਹ ਬਹੁਤ ਤੇਲ ਵੱਧ ਗਿਆ ਹੁਣ ਪਹਿਲਾਂ ਚਲੋ ਘੱਟ ਸੀਗਾ ਹੁਣ ਰੇਟ ਵੀ ਗਾਗ ਨੂੰ ਕਹੀਏ ਕਿ ਇਹਨਾਂ ਰੇਟ ਲੱਗਣਾ ਗਾ ਖਰਚਦਾ ਨਹੀਂ ਗਾ ਹੈ ਤੇ ਉਹ ਤਾਂ ਤੇਲ ਵੱਧ ਗਿਆ ਮੁਸ਼ਕਿਲ ਤਾਂ ਬਹੁਤ ਆ ਰਹੀ ਹੈ ਜੀ। ਕਿਸੇ ਕੀ ਕੰਮ ਕਰਦੇ ਹੈਗੇ? ਲੋਡਿੰਗ ਦਾ ਕੰਮ ਆ ਇਹ। ਰੋਟਿੰਗ ਦਾ ਕੰਮ ਕਰਦੇ। ਤੁਹਾਡਾ ਤਾਂ ਰੋਜ਼ ਦਾ ਕਾਫੀ ਤੇਲ ਲੱਗ ਜਾਂਦਾ ਹੋਣਾ। ਹਾਂ ਜੀ ਹਾਂ ਜੀ ਕਾਫੀ ਤੇਲ ਲੱਗ ਜਾਂਦਾ। ਤੇਲ ਤਾਂ ਬਹੁਤ ਲੱਗਦਾ ਜੀ ਸਾਡਾ ਤੇ ਮਰ ਗਾਹ ਰੇਟ ਦੀ ਖਰਚਦਾ। ਤੇਲ ਰੇਟ ਨਹੀਂ ਕਰਤੀ ਰਾਜੀ ਹੈਗੇ। ਜੀ ਕਿਰਾਇਆ ਨਹੀਂ ਪਰਦੇ। ਹਾਂ ਤਾਂ ਦੇਰ। ਬਹੁਤ ਕਿੰਨਾ ਦਾ ਲਾਸ ਹੁੰਦਾ ਹੈ ਜਦੋਂ ਰੇਟ ਵਧਦੇ ਨੇ, ਪ੍ਰਾਈਸ ਵਧਦੇ ਨੇ। ਦੇਖੋ ਜੀ, ਉਸ ਤੇ ਹੋਈ ਜਾਂਦਾ ਜੀ। ਦੇਖੋ ਜਿੱਥੇ 500 ਦਾ ਗਾੜਾ ਮਿਲਦਾ ਸਾਨੂੰ, ਉਹ ਚੋਂ 2.5 ਦਾ ਤੇਲ ਆ ਗਿਆ ਜਾਂਦਾ। ਹਾਂ ਤੇ ਉਹੀ ਆ। ਤੇਲ ਜਿਆਦਾ ਲੱਗ ਜਾਂਦਾ ਬਸ ਤੇਲ ਜਿਆਦਾ ਲੱਗਦਾ ਤੇਲ ਜਿਆਦਾ ਲੱਗਦਾ ਕੁਝ ਕਹਿਣਾ ਤਾਂ ਉਹਨੇ ਪੰਜਾਬ ਸਰਕਾਰ ਨੂੰ ਜਿਸ ਤਰੀਕਾ ਇਹ ਹੀ ਕਹਿਣਾ ਚਾਹੀਦੇ ਪੁਲਿਸ ਰਿਕਵੈਸਟ ਹੀ ਆ ਕਿ ਤੇਲ ਥੋੜਾ ਘੱਟ ਕਰੋ ਜਿਆਦਾ ਨਹੀਂ ਤਾਂ ਦੇਖੋ 60 ਦੇ ਲੱਗ ਜੱਗ ਤੇ ਹੋਣਾ ਚਾਹੀਦਾ ਤੇ ਕਿ ਆਮ ਜਨਤਾ ਵੀ ਚਲੋ ਅਸੀਂ ਜਿੱਥੇ ਮਾਲ ਛੱਡਣ ਜਾਂਦੇ ਆ ਉਹਨਾਂ ਨੂੰ ਥੋੜਾ ਬੈਨੀਫਿਟ ਹੋਵੇ ਕਸਟਮਰ ਨੂੰ ਵੀ ਅੱਗੇ ਬੈਨੀਫਿਟ ਹੋਵੇ ਸਾਡਾ ਰੇਟ ਕੱਟੇਗਾ ਤੇ ਕਸਟਮਰ ਦਾ ਵੀ ਰੇਟ ਕੱਟੇਗਾ ਹਾਂਜੀ ਇਹ ਵੀ ਬਿਲਕੁਲ ਤਾਂ ਲੋਡਿੰਗ ਜਿਹੜੇ ਕਰਦੇ ਨੇ ਉਹਨਾਂ ਦਾ ਵੀ ਇਹੀ ਕਹਿਣਾ ਹੈ ਕਿ ਬਈ ਪੈਟਰੋਲ ਦੇ ਰੇਟ ਜਿਹੜੇ ਹੈਗੇ ਨੇ ਉਹ ਕੱਟ ਹੋਣਾ ਚਾਹੀਦਾ ਇਹਨੂੰ ਕਿਉਂਕਿ ਅਸੀਂ ਜਦੋਂ ਲੋਡਿੰਗ ਕਰਦੇ ਆ ਜਾਂ ਫਿਰ ਜਦੋਂ ਅਸੀਂ ਜਾਣੇ ਹੈਗੇ ਆ ਦੁਕਾਨ ਆਪਣੇ ਗਾਹਕ ਦੇ ਕੋਲ ਤਾਂ ਉਹਨਾਂ ਵੱਲੋਂ ਕਿਹਾ ਜਾਂਦਾ ਕਿ ਭਈ ਅਸੀਂ ਇਹਨੇ ਪੈਸੇ ਦੇ ਸਕਦੇ ਪਰ ਉਹਨਾਂ ਨੂੰ ਉਹ ਕਹਿੰਦੇ ਨੇ ਕਿ ਭਈ ਇਸ ਤਰੀਕੇ ਦੇ ਨਾਲ ਪ੍ਰਾਈਸ ਵਧੇ ਨੇ ਤਾਂ ਉਦੋਂ ਵੀ ਲੋਕ ਜਿਹੜੇ ਨੇ ਉਹ ਡਾਮਡੋਲ ਕਰਦੇ ਹੋਏ ਨਜ਼ਰ ਆ ਰਹੇ ਨੇ ਹੋਰ ਵੀ ਲੋਕ ਨੇ ਉਹਨਾਂ ਦੇ ਨਾਲ ਵੀ ਅਸੀਂ ਜ਼ਰੂਰ ਗੱਲਬਾਤ ਕਰਾਂਗੇ ਭਾਈ ਜੀ ਪੈਟਰੋਲ ਦੇ ਜਿਹੜੇ ਪੈਟਰੋਲ ਡੀਜ਼ਲ ਦੇ ਪ੍ਰਾਈਸ ਵਧੇ ਹੋਏ ਨੇ ਕਹਿਣਾ ਚਾਹੁੰਦੇ ਹਾਂ ਕੁਝ ਪਾਜੀ ਹੁਣ ਪਤਾ ਲੱਗਾ ਵਧੇ ਦਾ ਪਹਿਲੇ ਤਾਂ ਪਤਾ ਹੀ ਨਹੀਂ ਤੇ ਤੁਸੀਂ ਆਪਣੇ ਸਮੇਂ ਦੇ ਵਿੱਚ ਕਿੰਨੇ ਦਾ ਪٹرول ਪਹਿਲੀ ਵਾਰੀ ਪਵਾਇਆ ਸੀਗਾ ਹਾਲ ਹੀ ਫਿਰ ਇਹ ਤਾਂ ਦੇਖੋ ਜੀ ਸਸਤਾ ਖਮਸਤ ਹੋਦੋ 40-45 ਰੁਪਏ ਲੀਟਰ ਸੇ ਉਸ ਵੇਲੇ ਜਦੋਂ ਪٹرول ਪਾਉਣ ਨੇ ਸੀਗੇ 100 ਰੁਪਏ ਦਾ ਪٹرول ਬੰਦਾ ਪਵਾਉਂਦਾ ਸੀ ਕਹਿੰਦੇ ਕਿੰਨਾ ਸਮਾਂ ਕੱਢ ਦਿੰਦਾ ਸੀ ਤੇ ਹੁਣ ਜਦੋਂ ਤੁਸੀਂ ਪਾਉਂਦੇ ਹੋ ਉਦੋਂ ਕਿੰਨਾ ਕਸਮਾ ਨਿਕਲਦਾ ਉਹ ਕਾਫੀ ਘੱਮ ਲੈਂਦਾ ਹੈ ਹੁਣ ਤਾਂ ਦੋ ਗੇੜੇ ਲਾਉ ਤੇ ਤੇਲ ਖਤਮ ਹੋ ਜਾਂਦਾ ਹੈ ਅੱਛਾ ਤੁਸੀਂ ਵੈਸੇ ਕੀ ਕੰਮ ਕਰਦੇ ਹੋ ਮੈਂ ਤਾਂ ਡਿਲੀਵਰੀ ਦਾ ਕੰਮ ਕਰਦਾ ਡਿਲੀਵਰੀ ਦਾ ਕੰਮ ਕਰਦੇ ਹੋ ਫਿਰ ਤਾਂ ਤੁਹਾਡਾ ਤੇਲ ਬਹੁਤ ਯੂਜ਼ ਹੁੰਦਾ ਕੋ ਮੇਰੇ ਬਹੁਤ ਜ਼ਿਆਦਾ ਯੂਜ਼ ਹੁੰਦਾ ਜੀ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਹੈ ਇਸ ਟਾਈਮ ਤਾਂ ਅੱਛਾ ਇਸ ਟਾਈਮ ਨੁਕਸਾਨ ਹੋ ਰਿਹਾ ਹੈ ਵੈਸੇ ਤੁਸੀਂ ਰੈਗੂਲਰ ਕਿੰਨੇ ਦਾ ਤੇਲ ਪਾਉਂਦੇ ਹੋ ਤੇ ਅੱਜ ਕਿੰਨੇ ਦਾ ਪਵਾਇਆ ਹੈਗਾ ਤੁਸੀਂ ਇਹ ਦਾ ਰੋਤਾ ਥੈਂਕ ਯੂ ਫੁੱਲ ਹੀ ਰਹਿੰਦੇ ਮੇ ਸਾ ਹਾਂ ਥੈਂਕ ਯੂ ਫੁੱਲ ਅੱਜ ਵੀ ਟੈਂਕੀ ਫੁੱਲ ਕਰਾਈਏ ਤੁਸੀਂ ਅੱਜ ਥੋੜਾ ਘਟਾ ਕੇ ਪਾਇਆ ਅੱਛਾ ਇੱਕ ਜਦੋਂ ਤੁਸੀਂ ਟੈਂਕੀ ਫੁੱਲ ਕਰਾਉਂਦੇ ਸੀਗੇ ਉਦੋਂ ਕਿੰਨੇ ਦਾ ਕਿੰਨਾ ਪੈਸਾ ਬਣਦਾ ਸੀਗਾ ਤੇ ਹੁਣ ਜਦੋਂ ਤੁਸੀਂ ਟੈਂਕੀ ਫੁੱਲ ਕਰਾਣੇ ਜਦੋਂ ਰੇਟ ਹਾਈ ਹੋਏ ਨੇ ਉਦੋਂ ਕਿੰਨੇ ਦਾ ਤੁਹਾਨੂੰ ਜਿਹੜਾ ਉਹ ਥੋੜਾ ਥੋੜਾ ਕੰਮ ਤੇ ਵੀ ਡਿਪੈਂਡ ਹੋ ਜਾਂਦਾ ਫਿਰ ਹੂੰ ਤੁਹਾਡੇ ਉੱਪਰ ਵੀ ਡਿਪੈਂਡ ਹੋ ਜਾਂਦਾ ਕਿੰਨੇ ਕੁ ਦਾ ਪੈਣਾ ਹੈਗਾ ਕਿੰਨੇ ਦਾ ਹੈਗਾ ਤੇ ਹੁਣ ਜਦੋਂ ਪਤਾ ਲੱਗਦਾ ਹੈ ਕਿ ਪ੍ਰਾਈਸ ਇਸ ਤਰੀਕੇ ਦੇ ਨਾਲ ਹਾਈ ਹੋਏ ਨੇ ਤਿੰਨ ਵਾਰੀ ਜਿਹੜਾ ਪ੍ਰਾਈਸ ਵਧਾਏ ਗਏ ਹੈਗੇ ਨੇ ਉਸ ਨੂੰ ਤੁਸੀਂ ਕਿਵੇਂ ਦੇਖਦੇ ਹੋ ਪੰਜਾਬ ਸਰਕਟ ਵਿੱਚ ਜਿਵੇਂ ਪਤਾ ਨਹੀਂ ਸੀ ਇਹ ਤਾਂ ਮਾੜੇ ਬੰਦੇ ਦੀ ਜੇਪ ਕੱਟਦੀ ਜੋ ਹੋਰ ਪੁੱਛਣੀ। ਹੂੰ। ਏਰੀ ਬੰਦੇ ਦੀ ਜੇਪ ਕੱਟਦੀ ਹੈਗੀ। ਠੀਕ ਹੈ ਜੀ। ਸ਼ੁਕਰੀਆ। ਤਾਂ ਬਿਲਕੁਲ ਨੌਜਵਾਨ ਵੀ ਨੇ ਜਿੰਨਾਂ ਵੱਲੋਂ ਜਿਹੜਾ ਇਹ ਪਹੁੰਚੇ ਹੋਏ ਨੇ ਪੈਟਰੋਲ ਡੀਜ਼ਲ ਪੁਆਣ ਦੇ ਲਈ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਬਾਈ ਤੁਸੀਂ ਅੱਜ ਡੀਜ਼ਲ ਪੁਆਣ ਪੈਟਰੋਲ ਪੁਆਣ ਪਹੁੰਚੇ ਹੋਏਗੇ। ਪ੍ਰਾਈਸ ਪਤਾ ਲੱਗਦੀ ਹੈ ਕਿ ਇਸ ਤਰੀਕੇ ਦੇ ਨਾਲ ਪ੍ਰਾਈਸ ਵਧ ਗਏ ਨੇ ਹੁਣ ਪੈਟਰੋਲ ਡੀਜ਼ਲ ਦੇ। ਤਾਂ ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ? ਬਾਈ ਉਸ ਚੀਜ਼ ਨੂੰ ਜਿੱਦਾਂ ਇਹਨਾਂ ਨੂੰ ਪੁੱਛ ਲਈਦਾ ਹੈ ਕਈ ਵਾਰੀ ਹੈ ਨਾ ਤੇ ਇਹਦਾ ਦਿੰਦੇ ਆ। ਵੀ ਆ 에ਰੀ ਕੁਆਲਿਟੀ ਆ ਹੈ ਜਿੱਦਾਂ ਜੀ ਹਾਂ ਜੀ ਇਹਨਾਂ ਨੂੰ ਫੇਰ ਪੁੱਛ ਲਈਦਾ ਹੈ ਪਤਾ ਲੱਗਦਾ ਜਦੋਂ 93 ਪੈਸੇ ਪੈਟਰੋਲ ਦਾ ਰੁਪਈਆ ਜਿਹੜਾ ਹੈ ਉਹ ਹੋਰ ਵੱਧ ਗਿਆ ਹੈਗਾ ਜਿੱਥੇ ਪਹਿਲਾਂ 1 ਲੀਟਰ ਤਾਂ ਨੂੰ ਜਿਹੜਾ ਹੈਗਾ ਉਹ 98 ਰੁਪਏ ਮਤਲਬ 96 ਰੁਪਏ ਦਾ ਮਿਲਦਾ ਸੀਗਾ ਹੁਣ 97 98 ਰੁਪਏ ਦਾ ਮਿਲਣ ਲੱਗ ਪਿਆ ਉਦੋਂ ਜਦੋਂ ਪਤਾ ਲੱਗਦਾ ਉਦੋਂ ਡਿਸਪਾਇੰਟ ਹੁੰਨੇ ਹਾਂ ਹਾਂ ਜੀ ਹਾਂ ਜੀ ਹਾਂ ਜੀ ਹਾਂ ਜੀ ਮਾਨ ਦੇ ਵਿੱਚ ਆਉਂਦਾ ਕਿ ਯਾਰ ਪੈਟਰੋਲ ਇੰਨਾ ਮਹਿੰਗਾ ਹੋ ਗਿਆ ਯਾਰ ਕਿੱਥੇ ਯਾਰ 80 ਮਤਲਬ 60 70 ਨੂੰ ਵੀ ਪਾਉਂਦੇ ਰਹੇ ਆ ਨਾ ਕਿ ਇਹ ਚੱਕ ਨਾ ਵੀ ਚੱਕ ਲੈਂਦੇ ਆ ਤੇ ਇਹ ਕਹਿਣਾ ਚਾਹੁੰਦੇ ਤੁਸੀਂ ਪੰਜਾਬ ਸਰਕਾਰ ਨੂੰ ਪੰਜਾਬ ਸਰਕਾਰ ਨੂੰ ਮੈਂ ਇਹ ਕਹਿਣਾ ਚਾਹੁੰਦਾ ਕਿ ਸਸਤਾ ਕੀਤਾ ਜਾਵੇ ਜੀ ਪੈਟਰੋਲ ਸਸਤਾ ਕੀਤਾ ਜਾਵੇ ਅੱਛਾ ਪਹਿਲੀ ਵਾਰੀ ਜਦੋਂ ਤੁਸੀਂ ਪੈਟਰੋਲ ਪਵਾਇਆ ਸੀ ਉਦੋਂ ਕਿੰਨੇ ਦਾ ਜਿਹੜਾ ਪੈਟਰੋਲ ਪਵਾਇਆ ਸੀ ਮੈਂ ਇਹ ਮੈਂ ਅੱਜ ਤੋਂ ਜਿੱਦਾਂ 2-3 ਸਾਲ ਪਹਿਲਾਂ ਨਾ ਪਲੱਸ 2 'ਚ ਪੜਦਨ ਨੇ ਤੇ ਉਦੋਂ ਅਸੀਂ 60 60 77 7 ਨੂੰ ਵੀ ਪਾਉਂਦੇ ਰਹੇ ਭਾਜੀ 60 77 ਨੂੰ ਪਾਉਂਦੇ ਰਹੇ ਉਹ 2 ਲੀਟਰ ਹੁੰਦਾ ਸੀਗਾ ਤੇ ਹੁਣ ਜਦੋਂ ਪਤਾ ਲੱਗਦਾ ਵੀ 98 ਰੇਪੇਲ ਚੱਲ ਗਿਆ ਉਦੋਂ ਹਾਂ ਭਾਈ ਹੁੰਦਾ ਤਾਂ ਹੈ ਇੱਕ ਵਾਰੀ ਮਹਿੰਗਾ ਇਹਨਾਂ ਨੇ ਕੀਤਾ ਹੋਇਆ ਆਇਆ ਕਾਫੀ ਮਹਿੰਗਾ ਕਰ ਦਿੰਦੇ ਆ ਭਾਜੀ ਠੀਕ ਆ ਉਕੇ وہی ਨੇ ਪੈਟਰੋਲ ਲੋਕ ਕਾਫੀ ਜਿਹੜੇ ਕਹਿੰਦੇ ਸੀਗੇ ਕਿ ਬਈ ਅਸੀਂ ਟੈਂਕੀ ਫੁੱਲ ਕਰਾਉਣੇ ਸੀਗੇ ਹੁਣ ਜਦੋਂ ਪਤਾ ਲੱਗਦਾ ਇਸ ਤਰੀਕੇ ਦੇ ਪ੍ਰਾਈਸ ਵਧੇ ਨੇ ਉਦੋਂ ਘੱਟ ਕਰਾਉਂਦੇ ਨੇ ਆਪਾਂ ਜੀ ਪਹੁੰਚੇ ਹੋਏ ਨੇ ਗੱਲਬਾਤ ਕਰਦੇ ਭਾਜੀ ਜਦੋਂ ਤੁਸੀਂ ਪੈਟਰੋਲ ਪੰਪ ਪਹੁੰਚਦੇ ਹੋ ਪਤਾ ਲੱਗਦਾ ਕਿ ਰੇਟ ਵਧ ਗਏ ਨੇ ਤੇ ਉਦੋਂ ਮਨ ਦੇ ਵਿੱਚ ਖਿਆਲ ਕਿਉਂ ਹੁੰਦਾ ਹੈ ਖਿਆਲ ਇਹ ਆਉਂਦਾ ਜੀ ਇਹ ਜਿਹੜੀਆਂ ਸਰਕਾਰਾਂ ਆਈਆਂ ਨੇ ਇਹ ਲੁੱਟ ਖਸੁੱਟ ਰਹੀਆਂ ਨੇ ਜਨਤਾ ਨੂੰ ਜਨਤਾ ਦਾ ਬਹੁਤ ਬੁਰਾ ਹਾਲ ਹੈ ਆ ਤੇਲ ਪਵਾਣ ਆ ਨਹੀਂ ਤੇ 300 ਰੁਪਏ ਦੇ ਵਿੱਚ 5-6 ਲੀਟਰ ਤੇਲ ਪੈ ਜਾਂਦਾ ਸੀਗਾ ਹੁਣ 300 ਰੁਪਏ ਦੇ ਵਿੱਚ 3 ਲੀਟਰ ਵੀ ਨਹੀਂ ਤੇਲ ਪਿਆ ਤੁਸੀਂ 103 ਰੁਪਏ ਲੀਟਰ ਹੈ ਜੀ ਆ ਦੇਖ ਸਕਦੇ ਹੋ ਤੁਸੀਂ ਹਾਂਜੀ ਮੋਦੀ ਸਰਕਾਰ بڑے ਵੱਡੇ ਵੱਡੇ ਵਾਅਦੇ ਕਰਦੀ ਸੀ ਅਸੀਂ ਇਹ ਕਰ ਦਾਂਗੇ ਉਹ ਕਰ ਦਾਂਗੇ ਤੀਜੀ ਵਾਰ ਉਹਨਾਂ ਦੀ ਜਦ ਸਰਕਾਰ ਆ ਗਈ ਤੇ ਜਨਤਾ ਦਾ ਇੰਨਾ ਬੁਰਾ ਹਾਲੇ ਰੋਟੀ ਦੇ ਲਾਲੇ ਪਏ ਹੋਏ ਨੇ ਤੁਸੀਂ ਦੇਲੀ ਤੇ ਗੱਲ ਛੱਡੋ ਤੁਸੀਂ ਕਿਸੇ ਮੰਡੀ ਦੇ ਵਿੱਚ ਜਾਓ ਉੱਥੇ ਤੁਹਾਨੂੰ ਪਤਾ ਲੱਗ ਜਾਏਗਾ ਸਬਜ਼ੀਆਂ ਦੇ ਕੀ ਭਾਅ ਨੇ ਇਸ ਟਾਈਮ ਟਮਾਟਰ ਜਿਹੜਾ 50 ਰੁਪਏ ਕਿਲੋ ਵਿਕਿਆ ਟਮਾਟਰ 100 ਰੁਪਏ ਕਿਲੋ ਵੀ ਵਿਕਿਆ ਜਿਹੜਾ ਪਿਆਜ਼ ਇਸ ਟਾਈਮ 50 ਰੁਪਏ ਕਿਲੋ ਵੇਚ ਰਿਹਾ ਮਤਲਬ ਖਾਣ ਵਾਲੀਆਂ ਚੀਜ਼ਾਂ ਜਿਹਨੂੰ ਆਪਾਂ ਰਸੋਈ ਦਾ ਸਮਾਨ ਕਹਿੰਦੇ ਆ ਉਹ ਵੀ ਇੰਨਾ ਮਹਿੰਗਾ ਹੋ ਗਿਆ ਕਿ ਮਤਲਬ ਜਨਤਾ ਦਾ ਇਹ ਸਰਕਾਰ ਕੋਚ ਵੀ ਨਹੀਂ ਸੋਚ ਰਹੀ ਜਿਹੜੇ ਅਮੀਰ ਨੇ ਉਹ ਹੋਰ ਅਮੀਰ ਹੋ ਯਾਰੇ ਨੇ ਜਿਹੜੇ ਗਰੀਬ ਨੇ ਉਹ ਹੋਰ ਗਰੀਬ ਹੋ ਯਾਰੇ ਨੇ ਅਬਾਨੀ ਹੁਣਾ ਲਾ ਲੋ ਮਤਲਬ ਇਹ ਜਿਹੜੀ ਸਰਕਾਰ ਹੈ ਮੋਦੀ ਸਰਕਾਰ ਹੈ ਇਹ ਜਿਹੜੀ ਜਨਤਾ ਦੀ ਸਰਕਾਰ ਨਹੀਂ ਇਹ ਅਮਬਾਨੀਆਂ ਦੀ ਤੇ ਅਡਾਨੀਆਂ ਦੀ ਸਰਕਾਰ ਹੈ ਪਹਿਲੀ ਵਾਰੀ ਜਦੋਂ ਤੁਸੀਂ ਪੈਟਰੋਲ ਪਵਾਇਆ ਸੀਗਾ ਉਦੋਂ ਕਿੰਨੇ ਰੁਪਏ ਦਾ ਪਵਾਇਆ ਸੀਗਾ ਤੇ ਹੁਣ ਅਸੀਂ ਤਾਂ ਜੀ ਪੈਟਰੋਲ 33 ਰੁਪਏ ਦੇ ਹਿਸਾਬ ਨਾਲ ਵੀ ਪਵਾਇਆ ਹੈ 33 ਰੁਪਏ ਲੀਟਰ ਆਂਦਾ ਸੀਗਾ 17 ਰੁਪਏ ਲੀਟਰ ਵੀ ਆਂਦਾ ਸੀਗਾ ਡੀਜ਼ਲ 14 ਰੁਪਏ ਲੀਟਰ ਸੀਗਾ ਕੋਣ ਤੇਲ ਦੇ ਇਹਨਾਂ ਦੇ ਬਾਕੀ ਫਰਕ ਹੀ ਨਹੀਂ ਰਹਿ ਗਿਆ ਡੀਜ਼ਲ ਦੇ ਵਿੱਚ ਤੇ ਪੈਟਰੋਲ ਦੇ ਵਿੱਚ ਕੋਈ ਫਰਕ ਹੀ ਨਹੀਂ ਰਹਿ ਗਿਆ ਹੁਣ ਜਦੋਂ ਪਤਾ ਲੱਗਦਾ ਕਿ ਭਈ ਆ 103 ਰੁਪਏ ਪੈਟਰੋਲ ਹੋ ਗਿਆ 96 ਰੁਪਏ ਜੇ ਡੀਜ਼ਲ ਹੋ ਗਿਆ ਇਦਾਂ ਜਦੋਂ ਪਤਾ ਲੱਗਦਾ ਤੇ ਉਦੋਂ ਮਨ ਦੇ ਵਿੱਚ ਖਿਆਲ ਹੁੰਦਾ ਕਿ ਭਈ ਸਰਕਾਰਾਂ ਹੀ ਇਹ ਸਾਰੀ ਤੇ ਸਰਕਾਰਾਂ ਹੀ ਜ਼ਿੰਮੇਵਾਰ ਨੇ ਸਰਕਾਰਾਂ ਹੀ ਕਰਦੀਆਂ ਨੇ ਅਸੀਂ ਨੁਮਾਇंदे ਚੁਣ ਕੇ ਭੇਜਦੇ ਆ ਜੀ ਲੋਕ ਸਭਾ 'ਚ ਭੇਜਦੇ ਆ ਵਿਧਾਨ ਸਭਾ ਦੇ ਵਿੱਚ ਭੇਜਦੇ ਆ ਉਹਨਾਂ ਨੂੰ ਜਨਤਾ ਦੇ ਮੁੱਦੇ ਚੱਕਣੇ ਚਾਹੀਦੇ ਨੇ ਦੇਖੋ ਜੀ ਸਾਰਾ ਜਿਹੜਾ ਇਸ ਹਿੰਦੁਸਤਾਨ ਦਾ ਸਿਸਟਮ ਹੈ ਪੈਟਰੋਲ ਤੋਂ ਚੱਲ ਰਿਹਾ ਹੈ ਜਿਹੜੀ ਵੀ ਅੱਜ ਵੇਲੇ ਦਾ ਪੈਟਰੋਲ ਤੇ ਚੱਲੀ ਜਦੋਂ ਪੈਟਰੋਲ ਹੀ ਮਹਿੰਗਾ ਹੋਏਗਾ ਤੇ ਖਾਣ ਪੀਣ ਵਾਲੀਆਂ ਚੀਜ਼ਾਂ ਤੇ ਆਪੀ ਮਹਿੰਗੀਆਂ ਹੋਣੀਆਂ ਨੇ ਇਹਨਾਂ ਨੇ ਪੈਟਰੋਲ ਤੇ ਪੂਰਾ ਜ਼ੋਰ ਲਾਇਆ ਹੋਇਆ ਘਟਾਉਂਦੇ ਨੇ ਤੇ 10 ਪੈਸੇ ਘਟਾਉਂਦੇ ਨੇ ਉਹ ਵਧਾਉਂਦੇ ਨੇ ਤੇ 1 ਰੁਪਿਆ 2 ਰੁਪਿਆ ਸਿੱਧਾ ਵੀ ਵਧਾ ਦਿੰਦੇ ਨੇ ਠੀਕ ਹੈ ਸ਼ੁਕਰੀਆ ਬਾਈ ਜੀ ਦਾ ਬਿਲਕੁਲ ਲੋਕ ਨੇ ਜਿੰਨਾਂ ਦੇ ਨਾਲ ਗੱਲਬਾਤ ਕੀਤੀ ਹੈ ਤਾਂ ਲੋਕਾਂ ਦਾ ਕਹਿਣਾ ਹੈ ਕਿ ਭਈ ਪਹਿਲਾਂ ਇੱਕ ਸਮੇਂ ਦੇ ਉੱਤੇ ਪੈਟਰੋਲ ਜਿਹੜਾ ਹੈਗਾ ਏ ਉਹ ਅਸੀਂ 33 ਰੁਪਏ ਵੀ ਪਵਾਇਆ ਹੈਗਾ ਡੀਜ਼ਲ ਜਿਹੜਾ ਹੈ ਉਹ ਅਸੀਂ 14 ਤੋਂ 2000 ਰੁਪਏ ਪਵਾ ਪਤਾ ਲੱਗਦਾ ਹੈ ਕਿ ਭਾਈ ਇਹ ਪ੍ਰਾਈਸ ਕਿਸ ਜਗ੍ਹਾ ਦੇ ਉੱਪਰ ਜਾ ਰਹੇ ਨੇ ਕਿਹੜੇ ਅਸਮਾਨ ਚੂਰੇ ਨੇ ਕੈਮਰਾ ਪੇਸ਼ੰਕ ਦੇ ਨਾਲ ਰਾਜ ਗੁਪਤਾ ਜਿਲੰਧਰ